ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਖਲਾਰਾ ਹਾਲੇ ਸੰਭਿਆ ਨਹੀਂ, ਇਸ ਦੇ ਦੌਰਾਨ ਇੱਕ ਹੋਰ ਖਬਰ ਦਸਤਕ ਦੇ ਰਹੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਾਣਕਾਰੀ ਇਹ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ 13 ਲੋਕ ਸਭਾ ਉਮੀਦਵਾਰ ਸਨ, ਉਹਨਾਂ ਵਿੱਚੋਂ ਸਿਰਫ 2 ਨੂੰ ਹੀ ਪਾਰਟੀ ਫੰਡ ਮਿਲਿਆ ਤੇ ਬਾਕੀ 11 ਨੇ ਆਪਣੇ ਬਲਬੂਤੇ ਜੇ ਜਾਂ ਫਿਰ ਕਿਸੇ ਹੋਰ ਦੇ ਸਹਿਯੋਗ ਨਾਲ ਚੋਣ ਲੜੀ, ਉਹਨਾਂ ਨੂੰ ਪਾਰਟੀ ਤੋਂ ਫੰਡ ਨਹੀਂ ਮਿਲਿਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਖੁਦ ਜਿਹੜੇ ਖਜ਼ਾਨਚੀ ਨੇ, ਉਹ ਵੀ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਸਨ, ਉਹਨਾਂ ਨੇ ਵੀ ਪਾਰਟੀ ਫੰਡ ਦੇ ਵਿੱਚੋਂ ਖਰਚਾ ਨਹੀਂ ਕੀਤਾ। ਉਹਨਾਂ ਨੇ ਖੁਦ ਇਸ ਬਾਰੇ ਕੀ ਦੱਸਿਆ ਕਿ ਪਾਰਟੀ ਪੱਧਰ ਦੇ ਉੱਤੇ ਫੈਸਲਾ ਹੋਇਆ ਸੀ ਕਿ ਇਹਨਾਂ ਦੋ ਉਮੀਦਵਾਰਾਂ ਦੀ ਮਦਦ ਕਰਨੀ ਹੈ। ਦੋ ਉਮੀਦਵਾਰ ਕੌਣ ਸਨ? ਇੱਕ ਬਠਿੰਡਾ ਲੋਕ ਸਭਾ ਹਲਕਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਤੇ ਦੂਜੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ। ਸਿਰਫ ਇਹਨਾਂ ਦੋਵਾਂ ਉਮੀਦਵਾਰਾਂ ਨੂੰ ਫੰਡ ਮਿਲਿਆ ਤੇ ਬਾਕੀ 11 ਨੇ ਆਪਣੇ ਹੀ ਪੱਧਰ ਦੇ ਉੱਤੇ ਚੋਣ ਪ੍ਰਚਾਰ ਕੀਤਾ। ਔਰ ਇੱਥੋਂ ਤੱਕ ਕਿ ਜਿਹੜੇ ਬਾਗੀ ਧੜੇ ਦੇ ਵਿੱਚੋਂ ਪ੍ਰੋਫੈਸਰ prem singh chandumajra ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸਨ, ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਨਾ ਤੇ ਸਾਨੂੰ ਕੋਈ ਝੰਡੀ ਮਿਲੀ ਹੈ ਪਾਰਟੀ ਵੱਲੋਂ ਤੇ ਨਾ ਕੋਈ ਡੰਡੀ ਮਿਲੀ ਹੈ। ਇਹ ਤੰਜ ਦੇ ਰੂਪ ਦੇ ਵਿੱਚ ਪ੍ਰੋਫੈਸਰ prem singh chandumajra ਕਹਿੰਦੇ ਦਿਖਾਈ ਦਿੱਤੇ ਨੇ। ਪੱਤਰਕਾਰ ਅਸ਼ਵਨੀ ਚਾਵਲਾ ਦੀ ਰਿਪੋਰਟ ਕੀ ਕਹਿੰਦੀ ਹੈ? ਸ਼੍ਰੋਮਣੀ ਅਕਾਲੀ ਦਲ ਨੇ ਹਰਸਿਮਰਤ ਕੌਰ ਨੂੰ 60 ਲੱਖ ਤੇ ਅਨਿਲ ਜੋਸ਼ੀ ਨੂੰ 55 ਲੱਖ ਰੁਪਏ ਦਿੱਤੇ ਪਾਰਟੀ ਫੰਡ ਦੇ ਵਿੱਚੋਂ ਚੋਣਾਂ ਲੜਨ ਦੇ ਲਈ। ਇਹਨਾਂ 13 ਦੇ ਵਿੱਚੋਂ ਸਿਰਫ 2 ਨੂੰ ਹੀ ਪੈਸੇ ਮਿਲੇ, ਜਿਸ ਵਿੱਚੋਂ ਬੀਬਾ ਹਰਸਿਮਰਤ ਕੌਰ ਬਾਦਲ, ਜਿਹੜੇ ਇਕਲੌਤੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਚੁਣੇ ਗਏ ਨੇ, ਉਹਨਾਂ ਨੂੰ ਮਿਲਿਆ। ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਦੋਵਾਂ ਉਮੀਦਵਾਰਾਂ ਨੂੰ ਫੰਡ ਮਿਲੇ ਤੇ ਬਾਕੀ 11 ਉਮੀਦਵਾਰਾਂ ਨੇ ਖੁਦ ਉਹਨਾਂ ਨੂੰ ਆਪਣੇ ਸਹਾਰੇ ਤੇ ਛੱਡਿਆ ਗਿਆ। ਔਰ ਅੱਗੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਦੋ ਉਮੀਦਵਾਰਾਂ ਨੂੰ ਪਾਰਟੀ ਫੰਡ ਦਿੱਤਾ ਗਿਆ ਸੀ, ਉਹ ਦੋਵੇਂ ਉਮੀਦਵਾਰ ਖੁਦ ਕਰੋੜਪਤੀ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਚੋਣਾਂ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੂੰ 60 ਲੱਖ ਰੁਪਏ ਤੇ ਅੰਮ੍ਰਿਤਸਰ ਤੋਂ ਉਮੀਦਵਾਰ ਅਨਿਲ ਜੋਸ਼ੀ ਨੂੰ 55 ਲੱਖ ਰੁਪਏ ਫੰਡ ਦੇ ਰੂਪ ਵਿੱਚ ਦਿੱਤੇ ਗਏ, ਮਦਦ ਕੀਤੀ ਗਈ ਤੇ ਬਾਕੀ ਸਾਰੇ ਕਿਸੇ ਉਮੀਦਵਾਰ ਨੂੰ ਜਾਣਕਾਰੀ ਤੱਕ ਨਹੀਂ ਦਿੱਤੀ ਗਈ। ਪਾਰਟੀ ਫੰਡ ਵਿੱਚੋਂ ਵੀ ਕਿਸੇ ਉਮੀਦਵਾਰ ਨੂੰ ਪੈਸਾ ਨਹੀਂ ਸੀ ਦਿੱਤਾ ਜਾ ਰਿਹਾ। ਜਾਣਕਾਰੀ ਅਨੁਸਾਰ ਲੋਕ ਸਭਾ ਚੋਣਾਂ ਮੌਕੇ ਸ਼੍ਰੋਮਣੀ ਅਕਾਲੀ ਦਲ ਬਾਕੀ ਸਾਰੀ ਪਾਰਟੀਆਂ ਵਾਲੇ ਵੱਲੋਂ ਆਪਣੇ ਜਿਹੜੇ ਉਮੀਦਵਾਰ ਨੂੰ ਜਿਤਾਉਣ ਦੀ ਕੋਸ਼ਿਸ਼ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੰਜਾਬ ਵਿੱਚ ਸੂਬਾ ਪੱਧਰੀ ਅਤੇ ਕੌਮੀ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਜਿੱਥੇ ਪ੍ਰਚਾਰ ਵਿੱਚ ਮਦਦ ਕੀਤੀ ਜਾ ਰਹੀ ਸੀ, ਉੱਥੇ ਹੀ ਫੰਡ ਦੇ ਰੂਪ ਵਿੱਚ ਹੀ ਉਹਨਾਂ ਦੀ ਮਦਦ ਕੀਤੀ ਗਈ ਸੀ। ਪਰ ਹਰ ਕੌਮੀ ਪਾਰਟੀ ਵੱਲੋਂ 13 ਲੋਕ ਸਭਾ ਵਿੱਚ ਉਤਾਰੇ ਗਏ ਉਮੀਦਵਾਰਾਂ ਨੂੰ ਹੀ ਇੱਕੋ ਹੀ ਤਕੜੀ ਵਿੱਚ ਤੋਲਦੇ ਹੋਏ ਬਰਾਬਰ ਫੰਡ ਦਿੱਤਾ ਗਿਆ ਜਾਂ ਫਿਰ ਕਿਸੇ ਨੂੰ ਵੀ ਫੰਡ ਨਹੀਂ ਦਿੱਤਾ ਗਿਆ। ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੱਲੋਂ ਆਪਣੇ ਕਿਸੇ ਵੀ ਉਮੀਦਵਾਰ ਨੂੰ ਪਾਰਟੀ ਫੰਡ ਜਿਹੜੇ ਨੇ ਉਹ ਕਿਸੇ ਨੂੰ ਦਿੱਤੇ ਗਏ ਤੇ ਕਿਸੇ ਨੂੰ ਨਹੀਂ ਦਿੱਤੇ ਗਏ। ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ 13 ਉਮੀਦਵਾਰਾਂ ਨੂੰ ਹੀ 50-50 ਲੱਖ ਰੁਪਏ ਦਾ ਚੋਣ ਫੰਡ ਦਿੱਤਾ ਗਿਆ। ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੂੰ 60 ਲੱਖ ਤੇ ਅੰਮ੍ਰਿਤਸਰ ਤੋਂ ਉਮੀਦਵਾਰ ਅਨਿਲ ਜੋਸ਼ੀ ਨੂੰ 55 ਲੱਖ ਰੁਪਏ ਦਾ ਫੰਡ ਦਿੱਤਾ ਗਿਆ। ਹੁਣ ਇਸ ਬਾਬਤ NK Sharma ਜਿਹੜੇ ਖੁਦ ਉਮੀਦਵਾਰ ਵੀ ਸਨ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕੀ ਕਹਿ ਰਹੇ ਨੇ? ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ NK Sharma ਨੇ ਕਿਹਾ ਕਿ ਇਸ ਤਰ੍ਹਾਂ ਦੇ ਫੈਸਲੇ ਪਾਰਟੀ ਵਿੱਚ ਬੈਠ ਕੇ ਹੀ ਹੁੰਦੇ ਨੇ ਤੇ ਪਾਰਟੀ ਨੇ ਹੀ ਫੈਸਲਾ ਕੀਤਾ ਸੀ ਕਿ ਇਹਨਾਂ ਦੋਵਾਂ ਨੂੰ ਫੰਡ ਦੇ ਰੂਪ ਵਿੱਚ ਮਦਦ ਕੀਤੀ ਜਾਵੇ। ਇੱਥੇ ਹੀ ਬਾਕੀ ਉਮੀਦਵਾਰਾਂ ਨੂੰ ਭਾਵੇਂ ਫੰਡ ਨਹੀਂ ਦਿੱਤਾ ਗਿਆ ਹੈ, ਪਰ ਕਿਸੇ ਨੂੰ ਪਾਰਟੀ ਦੇ ਝੰਡੇ ਦਿੱਤੇ ਗਏ ਨੇ ਤੇ ਕਿਸੇ ਨੂੰ ਹੋਰ ਚੋਣ ਸਮੱਗਰੀ ਦਿੱਤੀ ਗਈ ਹੈ ਚੋਣ ਪ੍ਰਚਾਰ ਕਰਨ ਲਈ। ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ NK Sharma ਦਾ, ਜਿਹੜੇ ਖੁਦ ਵੀ ਉਮੀਦਵਾਰ ਸਨ। ਔਰ ਪ੍ਰੋਫੈਸਰ prem singh chandumajra ਕੀ ਕਹਿ ਰਹੇ ਨੇ ਅੱਜ ਦੀ ਘੜੀ ਦੇ ਵਿੱਚ? ਉਹ ਕਹਿੰਦੇ ਕਿ ਇਹੀ ਵਿਤਕਰਾ ਲੈ ਕੇ ਬੈਠ ਗਿਆ ਪਾਰਟੀ ਨੂੰ, ਸਾਨੂੰ ਨਾ ਤਾਂ ਝੰਡੀ ਮਿਲੀ ਹੈ ਤੇ ਨਾ ਡੰਡੀ ਮਿਲੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਤੇ ਸੀਨੀਅਰ ਆਗੂ ਪ੍ਰੋਫੈਸਰ prem singh chandumajra ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵਿਤਕਰੇਬਾਜ਼ੀ ਹੀ ਤਾਂ ਲੈ ਕੇ ਬੈਠੀ ਹੈ, ਕਦੇ ਅਰਸ਼ ਤੇ ਰਹਿਣ ਵਾਲੀ ਪਾਰਟੀ ਹੁਣ ਫਰਸ਼ ਤੇ ਬੈਠੀ ਹੋਈ ਹੈ। ਉਹਨਾਂ ਕਿਹਾ ਕਿ ਹਰਸਿਮਰਤ ਕੌਰ ਜਾਂ ਫਿਰ ਅਨਿਲ ਜੋਸ਼ੀ ਨੂੰ ਜੇਕਰ ਫੰਡ ਦੇਣਾ ਸੀ ਤਾਂ ਬਾਕੀਆਂ ਨੂੰ ਕਿਉਂ ਨਹੀਂ ਦਿੱਤਾ ਗਿਆ? ਉਹਨਾਂ ਕਿਹਾ ਕਿ ਇਹੋ ਜਿਹੇ ਬੰਦ ਕਮਰੇ ਵਿੱਚ ਲਏ ਗਏ ਵਿਤਕਰੇਬਾਜ਼ੀ ਵਾਲੇ ਫੈਸਲੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਜ਼ਿਆਦਾ ਲੈ ਡੁੱਬਣਗੇ, ਕਿਉਂਕਿ ਇਹ ਸਿਰਫ ਪਰਿਵਾਰਵਾਦ ਤੱਕ ਹੀ ਸੀਮਤ ਰਹਿੰਦੇ ਹੋਏ ਉਹਨਾਂ ਨੂੰ ਹੀ ਪਾਰਟੀ ਦੇ ਪੈਸੇ ਵੰਡਣ ਵਿੱਚ ਲੱਗੇ ਹੋਏ ਨੇ। ਉਹਨਾਂ ਕਿਹਾ ਕਿ ਚੋਣ ਦੌਰਾਨ ਉਹਨਾਂ ਨੂੰ ਫੰਡ ਤਾਂ ਦੂਰ, ਨਾ ਤਾਂ ਕੋਈ ਝੰਡਾ ਮਿਲਿਆ ਤੇ ਨਾ ਹੀ ਕੋਈ ਡੰਡਾ ਮਿਲਿਆ। ਇਹ ਪ੍ਰੋਫੈਸਰ prem singh chandumajra ਦਾ ਕਹਿਣਾ ਹੈ। ਤਾਂ ਇਸ ਰਿਪੋਰਟ ਦੇ ਵਿੱਚ ਇਹ ਗੱਲਾਂ ਜਿਹੜੀਆਂ ਨੇ ਕੀਤੀਆਂ ਗਈਆਂ। ਹੁਣ ਸਵਾਲ ਇਹ ਹੈ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਹੀ ਸਿਆਸੀ ਖਲਾਰਾ ਪਿਆ ਹੋਇਆ ਹੈ, ਹੁਣ ਪ੍ਰੋਫੈਸਰ prem singh chandumajra ਅੱਜ ਅੱਡ ਹੋ ਕੇ ਤੇ ਗੱਲ ਕਹਿ ਰਹੇ ਨੇ ਕਿ ਨਾ ਤਾਂ ਸਾਨੂੰ ਝੰਡਾ ਮਿਲਿਆ ਨਾ ਡੰਡਾ। ਹਾਲਾਂਕਿ ਜਿਹੜੇ NK Sharma ਖਜ਼ਾਨਚੀ ਨੇ, ਉਹਨਾਂ ਨੇ ਖੁਦ ਵੀ ਫੰਡ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਪਾਰਟੀ ਪੱਧਰ ਦੇ ਵਿੱਚ ਫੈਸਲੇ ਹੁੰਦੇ ਨੇ। ਜੇ ਪਾਰਟੀ ਪੱਧਰ ਤੇ ਫੈਸਲੇ ਹੁੰਦੇ ਨੇ ਤੇ ਫਿਰ ਪ੍ਰੋਫੈਸਰ prem singh chandumajra ਉਸ ਵਕਤ ਕਿੱਥੇ ਸਨ ਫੈਸਲਾ ਲੈਣ ਵੇਲੇ, ਜਿਹੜੇ ਕਹਿ ਰਹੇ ਆ ਕਿ ਇਹ ਤਾਂ ਬੰਦ ਕਮਰੇ 'ਚ ਫੈਸਲਾ ਹੋਇਆ, ਜਿਹੜਾ ਕਿ ਫੰਡ ਦਿੱਤੇ ਗਏ, ਸਾਨੂੰ ਖਬਰ ਤੱਕ ਨਹੀਂ ਸੀ। ਔਰ ਇਹੀ ਵਿਤਕਰੇਬਾਜ਼ੀ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੂੰ ਲੈ ਡੁੱਬੀ ਹੈ ਔਰ ਇਹੀ ਕਰਕੇ ਅਰਸ਼ ਤੋਂ ਫਰਸ਼ ਤੱਕ ਅਸੀਂ ਪਹੁੰਚ ਚੁੱਕੇ ਹਾਂ। ਹਾਲਾਂਕਿ ਬਾਗੀਆਂ ਦੇ ਧੜੇ ਦੇ ਵਿੱਚੋਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਨਵੀਨਰ ਬਣਾ ਦਿੱਤਾ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਆਗਾਜ਼ ਕਰ ਦਿੱਤਾ ਗਿਆ। ਦੂਜੇ ਪਾਸੇ ਕੱਲ ਜਿਸ ਤਰ੍ਹਾਂ ਦੀ ਦਿਲਚਸਪ ਤਸਵੀਰ ਬਣੀ ਸੀ ਚੰਡੀਗੜ੍ਹ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੋ ਧੜਿਆਂ 'ਚ ਵੰਡੀ ਹੋਈ, ਦੋਨਾਂ ਪਾਸਿਆਂ ਦੇ ਵਿੱਚ ਇਕੱਠੀ ਹੋ ਜਾਂਦੀ ਹੈ, ਇਕੱਤਰ ਹੋ ਜਾਂਦੀ ਹੈ। ਉਸ ਤੋਂ ਬਾਅਦ ਕੀ ਕੁਝ ਹੋਇਆ? ਇੱਕ ਪਾਸੇ ਤਾਂ ਮੁੱਖ ਦਫ਼ਤਰ ਦੇ ਉੱਤੇ ਕਬਜ਼ਾ ਕਰਨ ਦੇ ਖਦਸ਼ੇ ਨੂੰ ਲੈ ਕੇ ਬੜਾ ਵੱਡਾ ਇਕੱਠ ਕਰ ਲਿਆ ਗਿਆ। ਗੱਡੀਆਂ ਦੇ ਕਾਫਲੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ 28 ਸੈਕਟਰ 'ਚ ਦੇਖੇ ਗਏ ਤੇ ਦੂਜੇ ਪਾਸੇ 36 ਸੈਕਟਰ ਪੀਪਲਜ਼ ਕਨਵੈਨਸ਼ਨ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਲੀਡਰ ਇਕੱਠੇ ਹੋਏ ਸਨ, ਜਿਨ੍ਹਾਂ ਦਾ ਕਹਿਣਾ ਸੀ, ਏਜੰਡਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਹਰ ਹੀਲੇ ਲਈ ਉਹ ਇਕੱਠੇ ਹੋਣਗੇ ਔਰ ਆਉਣ ਵਾਲੇ ਸਮੇਂ 'ਚ ਉਹ ਸੈਮੀਨਾਰ ਵੀ ਕਰਾਉਣਗੇ ਔਰ ਲੋਕਾਂ ਨੂੰ ਵੀ ਲਾਮਬੰਦ ਕਰਨਗੇ ਔਰ ਪਾਰਟੀ ਦੇ ਨਾਲ ਮੁੜ ਤੋਂ ਜੋੜਨ ਦੀ ਗੱਲ ਕਰਨਗੇ, ਮੁੜ ਸੁਰਜੀਤੀ ਲਈ ਕੰਮ ਕਰਨਗੇ। ਹੁਣ ਕਿਹੜਾ ਲੀਡਰ ਕਿੰਨਾ ਕਾਮਯਾਬ ਹੁੰਦਾ ਹੈ ਤੇ ਬਾਅਦ ਦੀਆਂ ਗੱਲਾਂ ਨੇ, ਪਰ ਜਿੱਥੋਂ ਤੱਕ ਰਹੀ ਗੱਲ ਲੋਕ ਸਭਾ ਚੋਣਾਂ ਲੜਦਿਆਂ ਹੋਇਆਂ ਪਾਰਟੀ ਫੰਡ ਨੂੰ ਲੈ ਕੇ, ਇਸ ਨੂੰ ਲੈ ਕੇ ਵੀ ਦੋ ਰਾਵਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਹਾਲਾਂਕਿ ਜਿਹੜੇ ਖਜ਼ਾਨਚੀ ਨੇ ਉਹ ਖੁਦ ਕਹਿ ਰਹੇ ਨੇ ਕਿ ਪਾਰਟੀ ਪੱਧਰ ਤੇ ਫੈਸਲਾ ਹੋਇਆ, ਕਿਸੇ ਨੂੰ ਚੋਣ ਸਮੱਗਰੀ ਦਿੱਤੀ ਗਈ, ਕਿਸੇ ਨੂੰ ਕੁਝ ਹੋਰ ਦਿੱਤੇ ਗਏ ਝੰਡੇ ਡੰਡੇ, ਪਰ ਪ੍ਰੋਫੈਸਰ prem singh chandumajra ਦਾ ਕਹਿਣਾ ਨਾ ਤਾਂ ਸਾਨੂੰ ਝੰਡਾ ਮਿਲਿਆ ਤੇ ਨਾ ਡੰਡਾ ਮਿਲਿਆ। ਤਾਂ ਇਸੇ ਤਰ੍ਹਾਂ ਉਹਨਾਂ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਬੰਦ ਕਮਰੇ 'ਚ ਫੈਸਲੇ ਲਏ ਗਏ ਨੇ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਅਨਿਲ ਜੋਸ਼ੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਇਹ ਉਹਨਾਂ ਦੋਵਾਂ ਉਮੀਦਵਾਰਾਂ ਵਿੱਚੋਂ ਨੇ ਜਿਨ੍ਹਾਂ ਦੀ ਆਪਣੀ ਜਾਇਦਾਦ ਕਰੋੜਾਂ ਰੁਪਏ ਦੀ ਹੈ ਔਰ ਲੱਖਾਂ ਰੁਪਏ ਦਾ ਜਿਹੜਾ ਫੰਡ ਸੀ ਇਸ ਚੋਣ ਸਮੱਗਰੀ ਦੇ ਚੋਣ ਪ੍ਰਚਾਰ ਦੇ ਦੌਰਾਨ, ਜੋ ਕਿ ਬਾਕੀ ਵੱਖ-ਵੱਖ ਪਾਰਟੀਆਂ ਨੇ ਵੀ ਆਪਣੇ ਉਮੀਦਵਾਰਾਂ ਨੂੰ ਦਿੱਤਾ ਹੈ। ਔਰ ਪਾਰਟੀ ਪੱਧਰ ਦੇ ਉੱਤੇ ਜਿਹੜੀ ਗੱਲ ਇਹ ਹੈ ਕਿ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਤੇ ਅਨਿਲ ਜੋਸ਼ੀ ਨੂੰ ਹੀ ਕਿਉਂ ਚੁਣਿਆ ਗਿਆ ਕਿ ਇਹਨਾਂ ਨੂੰ ਫੰਡ ਦਿੱਤਾ ਜਾਏਗਾ, ਇਸ ਨੂੰ ਲੈ ਕੇ ਹੁਣ ਚਰਚਾ ਹੋਣ ਲੱਗੀ ਹੈ। ਇਸ ਨੂੰ ਲੈ ਕੇ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬਾਗੀ ਧੜੇ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਜ਼ਿਕਰ ਹੋਣ ਲੱਗੇ। ਫਿਲਹਾਲ ਇਹ ਅਖਬਾਰਾਂ ਦੀਆਂ ਸੁਰਖੀਆਂ ਬਣਦਾ ਮੁੱਦਾ ਦਿਖਾਈ ਦੇ ਰਿਹਾ ਹੈ। ਇਸ ਜਾਣਕਾਰੀ ਵਿੱਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।